ਵਰਤੇ ਬੈਠੇ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਹੋ ਰਹੀ ਹੈ ਖਰਾਬ। ਕਿਸਾਨ ਆਗੂ ਪੰਧੇਰ ਦਾ ਦਾਅਵਾ, ਲਗਾਤਾਰ ਘਟਦਾ ਜਾ ਰਿਹਾ ਭਾਰ। ਸਰਵਣ ਸਿੰਘ ਪੰਧੇਰ ਨੇ ਦੱਸਿਆ ਦਿੱਲੀ ਕੂਚ ਦਾ ਪਲਾਨ, ਬੋਲੇ 6 ਦਸੰਬਰ ਨੂੰ ਪੈਦਲ ਹੀ ਦਿੱਲੀ ਵੱਲ ਪਾਵਾਂਗੇ ਚਾਲੇ, ਜਥਿਆਂ ਦੇ ਰੂਪ ਦੇ ਵਿੱਚ ਜਾਵਾਂਗੇ ਦਿੱਲੀ। ਦਿੱਲੀ ਚੋਣਾਂ 'ਚ ਆਪ ਕਿਸੇ ਨਾਲ ਵੀ ਨਹੀਂ ਕਰੇਗੀ ਗੱਠਜੋੜ, ਅਰਵਿੰਦ ਕੇਜਰੀਵਾਲ ਨੇ ਕੀਤਾ ਐਲਾਨ, ਬੋਲੇ ਸਿਰਫ ਦਿੱਲੀ ਵਿਧਾਨ ਸਭਾ ਦੇ ਵਿੱਚ ਇਕੱਲਿਆਂ ਹੀ ਚੋਣ ਲੜਨ ਦਾ ਲਿਆ ਹੈ ਫੈਸਲਾ। ਪਠਾਨਕੋਟ ਗ੍ਰੀਨਫੀਲਡ ਹਾਈਵੇ ਦੇ ਲਈ 666.81 ਕਰੋੜ ਰੁਪਏ ਦੀ ਰਾਸ਼ੀ ਜਾਰੀ। ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੇ ਨਾਲ ਬਣੇਗਾ 12.34 ਕਿਲੋਮੀਟਰ ਲੰਬਾ ਲਿੰਕ ਹਾਈਵੇ। ਸ਼ਹਿਰ ਨੂੰ ਹੈਵੀ ਟ੍ਰੈਫਿਕ ਜਾਮ ਤੋਂ ਮਿਲੇਗੀ ਨਿਜਾਤ। ਚੰਡੀਗੜ੍ਹ ਦੇ ਵਿੱਚ ਰੈਪਰ ਬਾਦਸ਼ਾਹ ਦੇ ਕਲੱਬ ਦੇ ਬਾਹਰ ਹੋਏ ਧਮਾਕੇ ਦੇ ਵਿੱਚ ਇੱਕ ਹੋਰ ਤੀਜੇ ਮੁਲਜ਼ਮ ਦੀ ਭੂਮਿਕਾ ਆਈ ਸਾਹਮਣੇ। ਗ੍ਰਿਫਤਾਰੀ ਲਈ ਪੁਲਿਸ ਨੇ ਜੀਂਦ ਦੇ ਵਿੱਚ ਕੀਤੀ ਰੇਡ। ਇੱਕ ਮਹੀਨਾ ਪਹਿਲਾਂ ਤੋਂ ਹੀ ਕਰ ਰਹੇ ਸੀ ਕਲੱਬ ਦੀ ਰੇਕੀ। ਪੀਆਰਟੀਸੀ ਤੇ ਪਨਬੱਸ ਦੇ ਕੰਟਰੈਕਟ ਵਰਕਰਾਂ ਦੀ ਹੜਤਾਲ। ਚੰਡੀਗੜ੍ਹ ਤੇ ਪਟਿਆਲਾ ਡਿਪੂ ਦੀਆਂ ਅੱਧੇ ਤੋਂ ਜ਼ਿਆਦਾ ਬੱਸਾਂ ਨਾ ਚੱਲਣ ਦੇ ਕਾਰਨ ਮੁਸਾਫਰ ਪਰੇਸ਼ਾਨ। ਓਵਰਟਾਈਮ ਦੇ ਵਿੱਚ ਗੜਬੜੀ ਨੂੰ ਲੈ ਕੇ ਕੀਤਾ ਜਾ ਰਿਹਾ ਪ੍ਰਦਰਸ਼ਨ। ਹੁਣ ਕੈਨੇਡਾ ਜਾਣਾ ਹੋਇਆ ਹੋਰ ਮਹਿੰਗਾ। ਟਰੂਡੋ ਸਰਕਾਰ ਨੇ ਵਿਦਿਆਰਥੀਆਂ ਤੇ ਵਰਕ ਪਰਮਿਟ ਦੇ ਲਈ ਫੀਸਾਂ ਤੇ ਕੀਤਾ ਇਜ਼ਾਫਾ। ਅੱਜ ਤੋਂ ਲਾਗੂ ਹੋਈਆਂ ਨਵੀਆਂ ਦਰਾਂ। ਚੈਂਪੀਅਨ ਟਰਾਫੀ ਤੋਂ ਪਹਿਲਾਂ ਆਈਸੀਸੀ ਦੇ ਚੇਅਰਮੈਨ ਬਣੇ ਜੈ ਸ਼ਾਹ। ਆਈਸੀਸੀ ਚੇਅਰਮੈਨ ਬਣਨ ਵਾਲੇ ਪੰਜਵੇਂ ਭਾਰਤੀ, ਬੋਲੇ ਇਹ ਮੇਰੇ ਲਈ ਸਨਮਾਨ ਵਾਲੀ ਗੱਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਚੰਡੀਗੜ੍ਹ ਦੇ ਵਿੱਚ ਰੈਪਰ ਬਾਦਸ਼ਾਹ ਦੇ ਕਲੱਬ ਬਾਹਰ ਹੋਏ ਧਮਾਕੇ ਦੇ ਮਾਮਲੇ ਦੀ। ਪੁਲਿਸ ਦੀ ਪੁੱਛਗਿੱਛ ਦੇ ਵਿੱਚ ਗ੍ਰਿਫਤਾਰ ਬਦਮਾਸ਼ਾਂ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ। ਬੰਬ ਬਲਾਸਟ ਦੇ ਵਿੱਚ ਇੱਕ ਹੋਰ ਤੀਜੇ ਮੁਲਜ਼ਮ ਦੀ ਭੂਮਿਕਾ ਵੀ ਸਾਹਮਣੇ ਆਈ ਹੈ। ਧਮਾਕੇ ਲਈ ਬਦਮਾਸ਼ਾਂ ਦੀ ਇੱਕ ਹੋਰ ਸ਼ਖਸ ਨੇ ਮਦਦ ਕੀਤੀ ਸੀ। ਤੀਜੇ ਮੁਲਜ਼ਮ ਦੀ ਭਾਲ ਦੇ ਲਈ ਜੀਂਦ ਦੇ ਵਿੱਚ ਪੁਲਿਸ ਨੇ ਰੇਡ ਵੀ ਕੀਤੀ ਹੈ। ਇੱਕ ਮਹੀਨਾ ਪਹਿਲਾਂ ਤੋਂ ਹੀ ਕਲੱਬ ਦੀ ਰੇਕੀ ਕਰ ਰਹੇ ਸਨ ਮੁਲਜ਼ਮ, ਇਹ ਵੀ ਵੱਡਾ ਖੁਲਾਸਾ ਹੋਇਆ ਹੈ। ਧਮਾਕੇ ਤੋਂ ਇੱਕ ਹਫ਼ਤੇ ਪਹਿਲਾਂ ਕਲੱਬ ਤੱਕ ਆਉਣ ਜਾਣ ਵਾਲੇ ਰਸਤਿਆਂ ਦਾ ਪਲਾਨ ਜੋ ਕਿ ਪੂਰਾ ਤਿਆਰ ਕੀਤਾ ਗਿਆ ਸੀ। ਦਰਅਸਲ ਪਿਛਲੇ ਦਿਨੀ ਇਹ ਵੱਡੀ ਕਾਰਵਾਈ ਜੋ ਕਿ ਹਰਿਆਣਾ ਦੇ ਹਿਸਾਰ ਦੇ ਵਿੱਚ chandigarh police ਵੱਲੋਂ, ਹਰਿਆਣਾ ਪੁਲਿਸ ਵੱਲੋਂ ਕੀਤੀ ਗਈ, ਜਦੋਂ ਦੋਵਾਂ ਮੁਲਜ਼ਮਾਂ ਨੂੰ ਜਿਹੜਾ ਕਿ ਹਿਸਾਰ ਤੋਂ ਗ੍ਰਿਫਤਾਰ ਕੀਤਾ ਗਿਆ। ਦਰਅਸਲ ਪਿਛਲੇ ਦਿਨੀ ਇਹਨਾਂ ਦੋਵਾਂ ਮੁਲਜ਼ਮਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੋ ਕਲੱਬਾਂ ਦੇ ਬਾਹਰ ਬਲਾਸਟ ਕੀਤਾ ਗਿਆ, ਜਿਸ ਦੇ ਵਿੱਚੋਂ ਇੱਕ ਕਲੱਬ ਜਿਹੜਾ ਕਿ ਰੈਪਰ ਬਾਦਸ਼ਾਹ ਦੱਸਿਆ ਜਾ ਰਿਹਾ ਹੈ ਤੇ ਇਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਬਦਮਾਸ਼ਾਂ ਨੇ ਵੱਡਾ ਖੁਲਾਸਾ ਕੀਤਾ ਹੈ। ਬੰਬ ਬਲਾਸਟ ਦੇ ਵਿੱਚ ਇੱਕ ਹੋਰ ਤੀਜੇ ਮੁਲਜ਼ਮ ਦੀ ਭੂਮਿਕਾ ਸਾਹਮਣੇ ਆਈ ਹੈ। ਧਮਾਕੇ ਲਈ ਬਦਮਾਸ਼ਾਂ ਦੀ ਇੱਕ ਹੋਰ ਸ਼ਖਸ ਦੇ ਵੱਲੋਂ ਮਦਦ ਕੀਤੀ ਗਈ ਸੀ। ਤੀਜੇ ਮੁਲਜ਼ਮ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਜੀਂਦ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਵੀ ਕੀਤੀ ਗਈ ਹੈ। ਇਹ ਵੀ ਖੁਲਾਸਾ ਹੋਇਆ ਕਿ ਇੱਕ ਮਹੀਨਾ ਪਹਿਲਾਂ ਤੋਂ ਹੀ ਕਲੱਬ ਦੀ ਮੁਲਜ਼ਮ ਰੇਕੀ ਕਰ ਰਹੇ ਸਨ।
Chandigarh के सेक्टर 26 में बीते दिनों हुए बम ब्लास्ट मामले में लगातार दोनों हमलावर पूछताछ में बड़े खुलासे करते नजर आ रहे हैं। हालांकि अभी फिलहाल हरियाणा की एसटीएफ पूछताछ कर रही है और कई खुलासे लगातार विनय और अजीत करते नजर आ रहे हैं। करीब एक महीने पहले उन्होंने रैकी की थी और उनको व्हाट्सएप और सिग्नल के जरिए कनाडा में बैठे नामी गैंगस्टर लगातार उनसे बातचीत कर रहे थे और उनको पूरा प्लान समझाया जा रहा था कि किस तरह से वारदात को अंजाम देना है। इसमें एक तीसरे बदमाश का भी नाम सामने आ रहा है, जो कि पुलिस सोर्सेज जानकारी दे रहे हैं। जींद के एक शख्स का, एक बदमाश का नाम सामने आ रहा है, जिसने विदेश में बैठे नामी गैंगस्टर के साथ दोनों की मुलाकात करवाई थी, दोनों की नजदीकियां बढ़ाई थी। ये तीसरा बहुत अहम रोल बताया जा रहा है इस तीसरे का। हालांकि जो अभी तक जानकारी मिली है कि करनाल से इनको एक बैग पकड़ाया गया था जिसमें देसी बम था और इनको कई चीजें समझाई गई थी। एक हफ्ता पहले इन्होंने पूरा रूट प्लान भी तैयार किया था कि चंडीगढ़ से कहां कहां जाना है, कैसे कैसे आगे से आगे जाना है और कैसे पुलिस को गुमराह करना है। ये सारी चीजों को लेकर ये जल्द पॉइंट टू पॉइंट जो है इन्वेस्टिगेशन में खुलासे करते नजर आ रहे हैं। फिलहाल इनको जल्द ही chandigarh police लेकर आएगी और पूछताछ करेगी। पूरा क्राइम सीन इनसे रिक्रिएट करवाया जाएगा कि आखिर ये रैकी करने कब आए थे, उसके बाद जिस दिन ये वारदात को अंजाम देने पहुंचे ये कितने बजे पहुंचे थे, बाइक कहां से लाए थे, उसके बाद ये सारी चीजों को लेकर पुलिस अब पॉइंट टू पॉइंट इन्वेस्टिगेशन कर रही है। लेकिन जो खुलासा अब ये करते नजर आ रहे हैं, इसमें और भी कई नाम सामने आ रहे हैं।
ਉੱਥੇ ਬਲਾਸਟ ਮਾਮਲੇ ਦੇ ਵਿੱਚ ਗ੍ਰਿਫਤਾਰ ਬਦਮਾਸ਼ ਅਜੀਤ ਤੇ ਵਿਨੇ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਦੋਵੇਂ ਮੁਲਜ਼ਮਾਂ ਨੂੰ ਵਿਦੇਸ਼ ਦੇ ਵਿੱਚ ਸੈਟਲ ਕਰਵਾਉਣ ਦਾ ਲਾਲਚ ਮਿਲਿਆ ਸੀ। ਰਣਦੀਪ ਮਲਿਕ ਨਾਮ ਦੇ ਸ਼ਖਸ ਨੇ ਬੰਬ ਮੁਹੱਈਆ ਕਰਵਾਏ। ਰਣਦੀਪ ਮਲਿਕ ਨੇ ਹੀ ਬਦਮਾਸ਼ਾਂ ਦੀ ਗੋਲਡੀ ਬਰਾੜ ਦੇ ਨਾਲ ਗੱਲ ਕਰਵਾਈ। ਧਮਾਕੇ ਲਈ ਦੋਵੇਂ ਬਦਮਾਸ਼ਾਂ ਨੂੰ ਐਡਵਾਂਸ ਦੇ ਵਿੱਚ ਕੁਝ ਪੈਸੇ ਵੀ ਮਿਲੇ। ਪਰਸੋਂ ਹਿਸਾਰ ਦੇ ਵਿੱਚ ਐਨਕਾਊਂਟਰ ਤੋਂ ਬਾਅਦ ਪੁਲਿਸ ਨੇ ਦੋਵੇਂ ਬਦਮਾਸ਼ਾਂ ਨੂੰ ਦਰਅਸਲ ਕਾਬੂ ਕੀਤਾ ਸੀਗਾ ਤੇ ਇੱਕ ਇੱਕ ਕਰਕੇ ਪੁੱਛਗਿੱਛ ਦੇ ਦੌਰਾਨ ਕਈ ਵੱਡੇ ਖੁਲਾਸੇ ਵੀ ਹੋ ਰਹੇ ਨੇ। ਇਹ ਵੱਡਾ ਖੁਲਾਸਾ ਹੋਇਆ ਕਿ ਦੋਵੇਂ ਮੁਲਜ਼ਮਾਂ ਨੂੰ ਵਿਦੇਸ਼ ਦੇ ਵਿੱਚ ਸੈਟਲ ਕਰਵਾਉਣ ਦਾ ਲਾਲਚ ਮਿਲਿਆ ਸੀ। ਲਾਲਚ ਦੇ ਕੇ ਸਿੱਧੇ ਤੌਰ ਤੇ ਇਹਨਾਂ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਵਾਇਆ ਗਿਆ। ਰਣਦੀਪ ਮਲਿਕ ਨਾਂ ਦੇ ਸ਼ਖਸ ਨੇ ਬੰਬ ਮੁਹੱਈਆ ਕਰਵਾਏ। ਰਣਦੀਪ ਮਲਿਕ ਨੇ ਬਦਮਾਸ਼ਾਂ ਦੀ ਗੋਲਡੀ ਬਰਾੜ ਦੇ ਨਾਲ ਗੱਲ ਕਰਵਾਈ, ਕਿਉਂਕਿ ਇਸ ਪੂਰੇ ਕੇਸ ਦੇ ਵਿੱਚ ਗੋਲਡੀ ਬਰਾੜ ਦੇ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਵੀ ਲਈ ਗਈ ਸੀ ਤੇ ਇੱਕ ਇੱਕ ਕਰਕੇ ਤਾਰ ਅੱਗੇ ਦੇ ਅੱਗੇ ਇਸ ਪੂਰੇ ਕੇਸ ਦੇ ਵਿੱਚ ਜੁੜਦੇ ਹੋਏ ਨਜ਼ਰ ਆ ਰਹੇ ਨੇ।
ये हम तीन भाई हैं।
हाँ।
एक भाई एक्सपायर हो गया, दो, एक चाचा पिताजी इसका, एक चाचा था, दो ही।
अच्छा, तो पिताजी क्या करते हैं?
पिताजी जी खेती बाड़ी का काम करते हैं।
और मदर इनकी?
मदर हैं वो अपने कांस्टेबल है उसमें सरसा पुलिस में।
अच्छा, तो कितने भाई बहन है विनय? और
विनय जी एक ही लड़का है, दो तीन सिस्टर है।
तीन सिस्टर हैं।
हाँ जी।
तो विनय गांव में रहा करता है या शहर में ही ज्यादातर रहा करता है?
नहीं, गांव में ही रहता था पहले, गांव में ही रहता, खेती बाड़ी का काम भी करवाता था।
हाँ हाँ।
अब ये कोई कॉलेज के बहाने और बहाना है, घर वाला तो सच्ची बताऊं कौन देखो यार, हिसार भी जाया करता कदाट कॉलेज में बीए फाइनल में पढ़ता है।
हाँ। तो ये एक खरड़ गांव के अजीत का भी नाम आ रहा है, क्या अजीत से क्या रिश्तेदारी है?
नहीं, इधर तो मैं गांव में तो इसको नहीं देखा, जीत जात को तो हम नहीं जानते।
अजीत को क्या कोई आपस में रिश्तेदारी है वहां पर अजीत के परिवार?
नहीं, उसके मामे बता रहे हैं जो जीत के मामे खरबलीपुर से, हाँ वो यहाँ का भाणजा भतीजा है इनकी कोई।
अच्छा। हाँ हाँ हाँ, मतलब दोनों भाई थे, कजन ब्रदर थे दोनों आपस में।
हाँ हाँ, मान ले नहीं सगे नहीं है, वो अलग गोत में ये अलग है।
हाँ हाँ। अच्छा।
ਅਗਲੀ ਵੱਡੀ ਖਬਰ ਦਿੱਲੀ ਦੇ ਨਾਲ ਜੁੜੀ ਹੋਈ ਹੈ। ਦਿੱਲੀ ਦੇ ਵਿੱਚ ਇਕੱਲਿਆਂ ਚੋਣ ਲੜੇਗੀ ਆਮ ਆਦਮੀ ਪਾਰਟੀ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਸ ਦਾ ਐਲਾਨ ਕਰ ਦਿੱਤਾ ਗਿਆ। ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸੇ ਨਾਲ ਵੀ ਗੱਠਜੋੜ ਨਹੀਂ ਹੋਵੇਗਾ। ਅਰਵਿੰਦ ਕੇਜਰੀਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਦੱਸ ਦਈਏ ਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪ ਨੇ ਕਾਂਗਰਸ ਦੇ ਨਾਲ ਮਿਲ ਕੇ ਇੰਡੀਆ ਗੱਠਜੋੜ ਦੇ ਬੈਨਰ ਹੇਠ ਹਾਲਾਂਕਿ ਚੋਣ ਲੜੀ ਸੀ, ਪਰ ਜਦੋਂ ਹੁਣ ਦਿੱਲੀ ਦੇ ਵਿੱਚ ਅਗਲੇ ਸਾਲ ਫਰਵਰੀ ਮਹੀਨੇ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤਾਂ ਅਰਵਿੰਦ ਕੇਜਰੀਵਾਲ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ ਵਿਧਾਨ ਸਭਾ ਚੋਣਾਂ ਆਮ ਆਦਮੀ ਪਾਰਟੀ ਆਪਣੇ ਦਮ ਤੇ ਹੀ ਲੜੇਗੀ, ਕਿਸੇ ਨਾਲ ਕੋਈ ਵੀ ਗੱਠਜੋੜ ਆਪ ਦੇ ਵੱਲੋਂ ਨਹੀਂ ਕੀਤਾ ਜਾਵੇਗਾ।
दिल्ली विधानसभा चुनाव होने हैं सर, आप पदयात्रा निकाल रहे हैं, दूसरी तरफ बीजेपी परिवर्तन यात्रा निकालने की बात कर रही है दिल्ली में।
निकालने दीजिए सबको। <laughs> देश जनतंत्र है और स्वाधीन देश है, सबको अपनी अपनी यात्रा निकालने का अधिकार है।
सर, विधानसभा चुनावों की अब सुगबुगाहट शुरू हो गई है, गठबंधन की लगातार बातें चल रही हैं, तो क्या दिल्ली में गुंजाइश है?
दिल्ली में कोई गठबंधन नहीं होगा।
ਰੁਖ ਕਰਾਂਗੇ ਅਗਲੀ ਖਬਰ ਦਾ। ਮੋਹਾਲੀ ਏਅਰਪੋਰਟ ਤੇ ਲੱਗੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ ਸਿਆਸੀ ਘਮਸਾਨ ਸ਼ੁਰੂ ਹੋ ਗਿਆ। ਪੰਜਾਬ ਬੀਜੇਪੀ ਦੇ ਅਲਟੀਮੇਟਮ ਤੇ ਆਮ ਆਦਮੀ ਪਾਰਟੀ ਨੇ ਜਵਾਬ ਦਿੱਤਾ ਹੈ। ਬਹੁਤ ਜਲਦ ਸੀਐਮ ਮਾਨ ਬੁੱਤ ਦਾ ਉਦਘਾਟਨ ਕਰਨਗੇ। ਆਪ ਦਾ ਇਹ ਬਿਆਨ ਸਾਹਮਣੇ ਆ ਗਿਆ। ਆਮ ਆਦਮੀ ਪਾਰਟੀ ਨੇ ਕਿਹਾ ਕਿ ਬੀਜੇਪੀ ਸ਼ਹੀਦ ਦੇ ਬੁੱਤ ਤੇ ਸਿਆਸਤ ਕਰ ਰਹੀ ਹੈ। ਭਾਜਪਾ ਦੇ ਐਂਟੀ ਪੰਜਾਬ ਚਿਹਰੇ ਤੋਂ ਲੋਕ ਵਾਕਿਫ ਨੇ। ਪੰਜਾਬ ਭਾਜਪਾ ਨੇ ਸਰਕਾਰ ਨੂੰ ਕੱਲ੍ਹ ਤੱਕ ਦਾ ਦਰਅਸਲ ਅਲਟੀਮੇਟਮ ਦਿੱਤਾ ਹੈ। ਪੰਜਾਬ ਬੀਜੇਪੀ ਦੇ ਮੁਤਾਬਿਕ ਜੇ 2 ਦਸੰਬਰ ਤੱਕ ਚੰਡੀਗੜ੍ਹ ਏਅਰਪੋਰਟ ਤੇ ਸ਼ਹੀਦ ਦੇ ਬੁੱਤ ਦਾ ਉਦਘਾਟਨ ਨਾ ਹੋਇਆ ਤਾਂ ਪੰਜਾਬ ਦਾ ਯੂਥ ਬੁੱਤ ਦਾ ਉਦਘਾਟਨ ਕਰੇਗਾ। ਤੇ ਇਸ ਦੇ ਬਾਅਦ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਜਵਾਬ ਦਿੱਤਾ ਗਿਆ। ਆਪ ਦਾ ਕਹਿਣਾ ਹੈ ਕਿ ਬਹੁਤ ਜਲਦ ਸੀਐਮ ਮਾਨ ਬੁੱਤ ਦਾ ਉਦਘਾਟਨ ਕਰਨਗੇ। ਬੀਜੇਪੀ ਸ਼ਹੀਦ ਦੇ ਬੁੱਤ ਤੇ ਸਿਆਸਤ ਕਰ ਰਹੀ ਹੈ, ਵੀ ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ।
ਭਾਰਤੀ ਜਨਤਾ ਪਾਰਟੀ ਨੇ ਆਪਣੇ ਆਫਿਸ ਵਿੱਚ ਅੱਜ ਤੋਂ 3 ਦਿਨ ਪਹਿਲੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਗੁਜ਼ਾਰਿਸ਼ ਕੀਤੀ ਗਈ ਸੀ ਵੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਿਹੜਾ ਤੁਸੀਂ ਬੁੱਤ ਹੈ, ਉਹਨਾਂ ਤੇ ਕੱਪੜਾ ਪਾ ਕੇ ਢੱਕਿਆ ਹੈ, ਇੰਟਰਨੈਸ਼ਨਲ ਏਅਰਪੋਰਟ ਜਿਹੜਾ ਮੋਹਾਲੀ ਹੈ, ਉਸ ਦੇ ਬਾਬਤ ਅਸੀਂ ਉਹਨਾਂ ਨੂੰ ਵਾਰਨ ਕੀਤਾ ਸੀ ਵੀ 72 ਘੰਟਿਆਂ ਦੇ ਵਿੱਚ ਜੇਕਰ ਸਰਕਾਰ ਇਹ ਘੁੰਡ ਚੁਕਾਈ ਨਹੀਂ ਕਰਦੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਸਟੈਚੂ ਤੋਂ, ਤੇ ਫਿਰ ਆਮ ਜਨਤਾ ਨੂੰ ਨਾਲ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਜਿੰਨੇ ਵੀ ਵਰਕਰਸ ਨੇ, ਆਪਣੇ ਲੀਡਰਾਂ ਦੇ ਨਾਲ ਉਹ ਮੋਹਾਲੀ ਵੱਲ ਕੂਚ ਕਰਨਗੇ ਔਰ ਅਸੀਂ ਸੋਮਵਾਰ ਨੂੰ 12 ਵਜੇ ਸਾਡਾ ਜਿਹੜਾ ਟਾਈਮ ਹੈ ਉਹ ਪੂਰਾ ਹੋ ਜਾਣਾ। ਅਸੀਂ ਸਾਰੀ ਪਾਰਟੀ ਨੇ ਇਕੱਠੇ ਹੋ ਕੇ ਆਮ ਜਨਤਾ ਨੂੰ ਨਾਲ ਲੈ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੇ ਉਸ ਬੁੱਤ ਤੋਂ ਘੁੰਡ ਚੁਕਾਈ ਕਰਨੀ ਹੈ ਔਰ ਇਹ ਸੁੱਤੀ ਪਈ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਨੂੰ ਦੱਸਣਾ ਹੈ ਵੀ ਸਿਵਾਏ ਝੂਠੀਆਂ ਗੱਲਾਂ ਕਰਨ ਤੋਂ ਤੇ ਸਿਵਾਏ ਉਹਨਾਂ ਦੇ ਨਾਂ ਤੋਂ ਜੱਸ ਕੱਟ ਕੇ ਅੱਜ ਪੰਜਾਬ ਨਾਲ ਜਿਹੜਾ ਧਰੋਹ ਹੋ ਰਿਹਾ, ਉਹ ਧਰੋਹ ਦੇ ਬਾਬਤ ਪੰਜਾਬ ਦੀ ਜਨਤਾ ਨੂੰ ਅਸੀਂ ਸਾਰਿਆਂ ਨੂੰ ਦੱਸਣਾ ਵੀ ਇਹ ਸਰਕਾਰ ਦੇ ਅਸੀਂ ਚਾਲੇ ਕੀ ਨੇ।
ਚੰਡੀਗੜ੍ਹ ਏਅਰਪੋਰਟ ਤੇ ਸ਼ਹੀਦ ਆਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਜਿਹੜੀ ਭਾਜਪਾ ਹੁਣ ਰੌਲਾ ਪਾ ਰਹੀ ਹੈ, ਪੰਜਾਬ ਦੀ ਭਾਜਪਾ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ 10 ਸਾਲ ਤੁਸੀਂ ਅਕਾਲੀਆਂ ਨਾਲ ਸੱਤਾ 'ਚ ਰਹੇ ਹੋ ਔਰ ਤੁਸੀਂ ਪੰਗਾ ਪਾਈ ਛੱਡਿਆ ਸੀ ਕਿ ਚੰਡੀਗੜ੍ਹ ਜਿਹੜਾ ਏਅਰਪੋਰਟ ਹੈ ਮੋਹਾਲੀ ਦਾ, ਉਹਦਾ ਨਾਂ ਭਗਤ ਸਿੰਘ ਨਹੀਂ ਰੱਖਣਾ ਜਾਣਾ ਚਾਹੀਦਾ, ਕਿਉਂਕਿ ਬੀਜੇਪੀ ਵਾਲੇ ਚਾਹੁੰਦੇ ਸੀ ਕਿ ਮੰਗਲ ਸੇਨ ਜਿਹੜਾ ਹਰਿਆਣਾ ਭਾਜਪਾ ਦਾ ਲੀਡਰ ਹੈ, ਉਹਦੇ ਨਾਂ ਤੇ ਨਾਮਕਰਨ ਹੋਵੇ। ਤੇ ਅੱਜ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਿੰਮਤ ਸਦਕਾ, ਐਫਰਟ ਸਦਕਾ ਅੱਜ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਂ ਸ਼ਹੀਦ ਆਜਮ ਦੇ ਨਾਂ ਤੇ ਰੱਖਿਆ ਗਿਆ, ਨਾਲ ਨਾਲ ਉੱਥੇ ਮੂਰਤੀ ਸਥਾਪਿਤ ਕੀਤੀ ਆ ਸ਼ਹੀਦ ਆਜਮ ਭਗਤ ਸਿੰਘ ਦੀ, ਜਿਹਦਾ ਬਹੁਤ ਜਲਦੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਨੇ ਉਦਘਾਟਨ ਵੀ ਕਰਨਾ ਹੈ। ਉਸ ਮੂਰਤੀ ਨੂੰ ਲੈ ਕੇ ਜਿਹੜੇ ਡਰਾਮੇ ਹੁਣ ਪੰਜਾਬ ਭਾਜਪਾ ਕਰ ਰਹੀ ਹੈ, ਤੁਹਾਡਾ ਦੋਗਲਾ ਤੇ ਦੋਹਰਾ ਮਾਪਦੰਡ ਪੰਜਾਬ ਦੇ ਲੋਕ ਭੁੱਲੇ ਨਹੀਂ ਹੋ। ਤੁਸੀਂ ਉਹ ਲੋਕ ਹੋ, ਪਹਿਲਾਂ ਤੁਹਾਨੂੰ ਭਗਤ ਸਿੰਘ ਦੇ ਨਾਂ ਤੋਂ ਵੀ ਚਿੜ ਸੀ। ਤੁਸੀਂ ਉਹ ਲੋਕ ਹੋ ਬੀਜੇਪੀ ਵਾਲਿਓ ਜਿਹੜੇ ਆਜ਼ਾਦੀ ਦੀ ਲੜਾਈ ਦੇ ਸਮੇਂ ਸ਼ਹੀਦ ਆਜਮ ਭਗਤ ਸਿੰਘ ਦੇ ਵਿਰੋਧ 'ਚ ਗਵਾਹੀਆਂ ਦਿੰਦੇ ਰਹੇ। ਅੱਜ ਕਿਹੜੇ ਮੂੰਹ ਨਾਲ ਤੁਸੀਂ ਸ਼ਹੀਦ ਆਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ, ਉਦਘਾਟਨ ਨੂੰ ਲੈ ਕੇ ਰੌਲਾ ਰੱਪਾ ਪਾ ਰਹੇ ਹੋ? ਤੁਹਾਨੂੰ ਤੇ ਇਸ ਨਾਮ ਤੇ ਵੀ ਇਤਰਾਜ਼ ਸੀ, ਤੁਹਾਨੂੰ ਭਗਤ ਸਿੰਘ ਨਾਲ ਨਫ਼ਰਤ ਹੈ। ਔਰ ਪੰਜਾਬ ਦੇ ਲੋਕ ਬੀਜੇਪੀ ਦੇ ਜਿਹੜੇ ਅਸਲੀ ਚਿਹਰਾ ਹੈ, ਐਂਟੀ ਪੰਜਾਬ, ਐਂਟੀ ਭਗਤ ਸਿੰਘ, ਉਹਨੂੰ ਚੰਗੀ ਤਰ੍ਹਾਂ ਜਾਣਦੇ। ਤੁਹਾਡੇ ਡਰਾਮਿਆਂ ਦਾ ਪੰਜਾਬ ਦੇ ਲੋਕਾਂ ਤੇ ਕੋਈ ਫਰਕ ਨਹੀਂ ਪੈਣਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਪੰਧੇਰ ਦੇ ਵੱਲੋਂ ਕੀਤੇ ਗਏ ਵੱਡੇ ਦਾਅਵੇ ਦੀ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਵੱਡਾ ਦਾਅਵਾ ਕੀਤਾ ਹੈ ਕਿ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਸਿਹਤ ਖਰਾਬ ਹੋ ਰਹੀ ਹੈ। ਪਹਿਲਾਂ ਦੇ ਮੁਕਾਬਲੇ ਡੱਲੇਵਾਲ ਦਾ ਭਾਰ ਘਟਿਆ ਹੈ, ਕਿਉਂਕਿ ਲਗਾਤਾਰ 6 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਡੱਲੇਵਾਲ।
ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। Thank you ਜੀ।
ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ।
ਤਾਂ ਇੱਕ ਵਾਰ ਫਿਰ ਮੁੱਖ ਮੰਤਰੀ ਮਾਨ ਤੇ ਪੰਜਾਬੀ ਗਾਇਕ ਤੇ ਅਦਾਕਾਰ ਕਰਮਜੀਤ ਅਨਮੋਲ ਦੀ ਜੁਗਲਬੰਦੀ ਨਜ਼ਰ ਆਈ ਹੈ। ਸੰਤਰਾਮ ਉਦਾਸੀ ਦਾ ਗੀਤ ਉਹਨਾਂ ਦੇ ਵੱਲੋਂ ਮੰਚ ਤੇ ਗਾਇਆ ਗਿਆ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਇਸ ਤੋਂ ਪਹਿਲਾਂ ਵੀ ਕਈ ਵਾਰ ਮੁੱਖ ਮੰਤਰੀ ਮਾਨ ਇਹ ਗੀਤ ਗਾ ਚੁੱਕੇ ਨੇ, ਕਰਮਜੀਤ ਅਨਮੋਲ ਇਹ ਗੀਤ ਗਾਉਂਦੇ ਹੋਏ ਨਜ਼ਰ ਆ ਚੁੱਕੇ ਨੇ। ਤੇ ਜਦੋਂ ਅੱਜ ਪੀਏਯੂ ਲੁਧਿਆਣਾ ਦੇ ਵਿੱਚ ਯੂਥ ਫੈਸਟੀਵਲ ਦੇ ਵਿੱਚ ਮੁੱਖ ਮੰਤਰੀ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਤਾਂ ਇਸ ਦੌਰਾਨ ਮੁੱਖ ਮੰਤਰੀ ਮਾਨ ਤੇ ਕਰਮਜੀਤ ਅਨਮੋਲ ਦੇ ਵੱਲੋਂ ਇੱਕ ਵਾਰ ਫਿਰ ਇਹ ਗੀਤ ਗਾਇਆ ਗਿਆ ਸੰਤਰਾਮ ਉਦਾਸੀ ਦਾ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਥੋੜੇ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਯੂਥ ਫੈਸਟੀਵਲ ਦੇ ਵਿੱਚ ਮੁੱਖ ਮੰਤਰੀ ਮਾਨ ਪਹੁੰਚੇ ਹੋਏ ਸਨ, ਉੱਥੇ ਵੀ ਮੁੱਖ ਮੰਤਰੀ ਮਾਨ ਤੇ ਕਰਮਜੀਤ ਅਨਮੋਲ ਦੀ ਇਸੇ ਤਰੀਕੇ ਦੀ ਜੁਗਲਬੰਦੀ ਨਜ਼ਰ ਆਈ ਸੀ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਸਿਹਤ ਖਰਾਬ ਹੋ ਰਹੀ ਹੈ। ਪਹਿਲਾਂ ਦੇ ਮੁਕਾਬਲੇ ਡੱਲੇਵਾਲ ਦਾ ਭਾਰ ਘਟਿਆ। ਲਗਾਤਾਰ 6 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਜਗਜੀਤ ਸਿੰਘ ਡੱਲੇਵਾਲ, ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਕਿਸਾਨ ਆਗੂ ਪੰਧੇਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ। ਪਹਿਲਾਂ ਦੇ ਮੁਕਾਬਲੇ ਡੱਲੇਵਾਲ ਦਾ ਭਾਰ ਵੀ ਘਟਿਆ ਹੈ, ਕਿਉਂਕਿ ਜਦੋਂ ਡੀਐਮਸੀ ਲੁਧਿਆਣਾ ਦੇ ਵਿੱਚ ਪੁਲਿਸ ਹਿਰਾਸਤ ਦੇ ਵਿੱਚ ਸੀ, ਉਦੋਂ ਤੋਂ ਹੀ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਸੀ। ਹਾਲਾਂਕਿ ਖਨੌਰੀ ਬਾਰਡਰ ਤੇ ਉਹਨਾਂ ਦੀ ਵਾਪਸੀ ਹੋ ਗਈ ਹੈ, ਉੱਥੇ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਲਗਾਤਾਰ ਕੀਤੀ ਜਾ ਰਹੀ ਹੈ। ਤੇ ਇਸ ਦੇ ਵਿਚਾਲੇ ਕਿਸਾਨ ਆਗੂ ਪੰਧੇਰ ਨੇ ਇਹ ਦਾਅਵਾ ਕੀਤਾ ਹੈ ਕਿ ਡੱਲੇਵਾਲ ਦੀ ਸਿਹਤ ਖਰਾਬ ਹੋ ਰਹੀ ਹੈ ਤੇ ਪਹਿਲਾਂ ਦੇ ਮੁਕਾਬਲੇ ਉਹਨਾਂ ਦਾ ਭਾਰ ਵੀ ਘਟਿਆ ਹੈ।
ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ 6ਵਾਂ ਦਿਨ ਹੋ ਗਿਆ ਭੁੱਖ ਹੜਤਾਲ ਦਾ, ਮਰਨ ਵਰਤ ਦਾ, ਉਹਨਾਂ ਦੀ ਕੀ ਹਾਲਤ ਹੈ ਇਸ ਵੇਲੇ ਸਿਹਤ ਦੀ?
ਹਾਂ ਦੇਖੋ, ਕੱਲ ਜਿਹੜੀ ਚੈੱਕਅਪ ਹੋਇਆ ਸੀ 5 ਕਿਲੋ weight ਘਟਣ ਦੀਆਂ ਖਬਰਾਂ ਸੀਗੀਆਂ। ਅੱਜ ਮੀਡੀਆ ਰਾਹੀਂ ਸਾਨੂੰ ਹੁਣੇ ਦੇਖਿਆ ਸੀ, ਸਾਡੇ ਸਾਥੀ ਨੇ ਕਿਹਾ, ਮੈਂ ਪੁਸ਼ਟੀ ਵੀ ਕਰ ਲੂੰਗਾ, ਔਰ ਸਿਹਤ ਉਹਨਾਂ ਦੀ ਵਿਗੜੀ ਹੈਗੀ ਆ। ਔਰ ਤੁਹਾਨੂੰ ਪਤਾ ਜਦੋਂ ਹੁਣ 6-7 ਦਿਨ ਹੋ ਗਏ ਆ, ਉਮਰ ਵੀ ਵਡੇਰੀ ਆ ਤੇ ਫਿਰ ਸਿਹਤ ਤਾਂ ਵਿਗੜਨੀ ਹੈਗੀ ਆ। ਹੁਣ ਇਹ ਬਾਕੀ ਗੱਲਾਂ ਹੁਣ ਸਰਕਾਰ ਦੇ ਸਿਰ ਤੇ ਹੈਗੀਆਂ।
ਹੁਣ ਗੱਲ ਕਰਾਂਗੇ ਕਿਸਾਨਾਂ ਦੇ ਅਗਲੇ ਪਲਾਨ ਦੀ। ਸਰਵਣ ਸਿੰਘ ਪੰਧੇਰ ਨੇ ਦਿੱਲੀ ਕੂਚ ਦਾ ਪੂਰਾ ਪਲਾਨ ਦੱਸਿਆ। ਅਸੀਂ ਸ਼ੰਭੂ ਬਾਰਡਰ ਤੋਂ ਪੈਦਲ ਦਿੱਲੀ ਜਾਵਾਂਗੇ, ਜਥਿਆਂ ਦੇ ਰੂਪ ਦੇ ਵਿੱਚ ਦਿੱਲੀ ਕੂਚ ਕੀਤਾ ਜਾਵੇਗਾ। 6 ਦਸੰਬਰ ਨੂੰ ਪਹਿਲਾ ਜਥਾ ਪੈਦਲ ਦਿੱਲੀ ਜਾਵੇਗਾ। ਉੱਥੇ ਹੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਜਾਣਕਾਰੀ ਦਿੱਤੀ ਹੈ ਕਿ ਪਹਿਲੇ ਜਥੇ ਦੇ ਵਿੱਚ ਸਾਰੇ ਸੀਨੀਅਰ ਲੀਡਰ ਜਾਣਗੇ। ਰਾਹ ਦੇ ਵਿੱਚ ਲੋੜੀਂਦੇ ਸਮਾਨ ਦੇ ਲਈ ਹਰਿਆਣਾ ਮਦਦ ਕਰੇ, ਇਹ ਵੀ ਇਹ ਮੰਗ ਕੀਤੀ ਗਈ ਹੈ, ਅਪੀਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਸ ਹੈ ਕਿ ਹਰਿਆਣਾ ਸਾਡੀ ਮਦਦ ਕਰੇਗਾ। ਰਾਹ ਦੇ ਵਿੱਚ ਸੜਕ ਦੇ ਕਿਨਾਰੇ ਤੇ ਹੀ ਰਾਤ ਗੁਜ਼ਾਰੀ ਜਾਵੇਗੀ। ਭਾਜਪਾ ਦੇ ਮੰਤਰੀ ਆਪਣੇ ਬਿਆਨ ਤੇ ਕਾਇਮ ਰਹਿਣ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ। ਦਰਅਸਲ ਪਹਿਲਾਂ ਹੀ 6 ਦਸੰਬਰ ਨੂੰ ਦਿੱਲੀ ਕੂਚ ਦਾ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਤੇ ਅੱਜ ਹੋਰ ਵਿਸਥਾਰ ਦੇ ਨਾਲ ਪੂਰੇ ਪਲਾਨ ਬਾਰੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਸਮਝਾਇਆ। ਤੇ ਇਹ ਬਿਲਕੁਲ ਤਾਂ ਸਾਫ਼ ਹੈ ਕਿ ਕੋਈ ਟਰੈਕਟਰ ਟਰਾਲੀ ਨਹੀਂ ਲੈ ਕੇ ਜਾਈ ਜਾਵੇਗੀ, ਕੋਈ ਵਾਹਨ ਨਹੀਂ ਲੈ ਕੇ ਜਾਇਆ ਜਾਵੇਗਾ, ਇਹ ਪੈਦਲ ਦਿੱਲੀ ਕੂਚ ਹੋਵੇਗਾ। ਵੱਖ-ਵੱਖ ਪੜਾਅ ਤੈਅ ਕੀਤੇ ਜਾਣਗੇ। ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜਾ ਕਿ ਸਫ਼ਰ ਕੀਤਾ ਜਾਵੇਗਾ। ਉਸ ਤੋਂ ਬਾਅਦ ਜਿੱਥੇ ਵੀ ਸ਼ਾਮ ਦੇ 5 ਵੱਜ ਜਾਂਦੇ ਨੇ, ਉਸ ਤੋਂ ਬਾਅਦ ਚ ਉੱਥੇ ਹੀ ਉਸੇ ਜਗ੍ਹਾ ਤੇ ਸੜਕ ਦੇ ਉੱਪਰ ਕਿਸਾਨਾਂ ਵੱਲੋਂ ਰਾਤ ਗੁਜ਼ਾਰੀ ਜਾਵੇਗੀ।
ਦੇਖੋ, ਸਾਡਾ ਜਥਾ ਜਿਹੜਾ ਮਰਜੀਵਣਿਆਂ ਦਾ ਸ਼ਹੀਦੀਆਂ ਦਾ ਜਥਾ ਹੋਊ, ਉਹਦੀ ਸੰਖਿਆ ਅਸੀਂ 4 ਵਾਲੀ ਪੀਸੀ ਤੁਹਾਨੂੰ ਦੱਸ ਦਾਂਗੇ। ਉਹਦੀ ਅਗਵਾਈ ਸਤਨਾਮ ਸਿੰਘ ਜੀ ਪੰਨੂ, ਸੁਰਿੰਦਰ ਸਿੰਘ ਜੀ ਚਤਾਲਾ, ਸਰਜੀਤ ਸਿੰਘ ਜੀ ਫੂਲ ਔਰ ਬਲਜਿੰਦਰ ਸਿੰਘ ਜੀ ਆਪਣੇ ਹਰਿਆਣੇ ਦੇ ਨੇ ਲੀਡਰ, ਉਹ ਚਟਿਆਲਾ ਸਾਹਿਬ ਕਰਨਗੇ। ਹੋਰ ਲੀਡਰਾਂ ਦੇ ਨਾਮ ਵੀ ਆ ਸਕਦੇ ਤੁਹਾਨੂੰ ਆਉਣ ਵਾਲੇ ਸਮੇਂ। ਉਹ ਸਾਰਾ ਜਥੇ ਦੇ ਵਿੱਚ ਜਿਹੜੇ ਪਹਿਲੇ ਜਥੇ ਹੋਣਗੇ, ਲਗਭਗ ਉਹਨਾਂ ਜਥੇਬੰਦੀਆਂ ਦੇ ਲੀਡਰ ਹੀ ਹੋਣਗੇ।
ਤੁਸੀਂ ਉਸ ਜਥੇ ਦਾ ਪਹਿਲੇ ਦਾ ਹਿੱਸਾ ਹੋਵੋਗੇ?
ਨਹੀਂ, ਮੈਂ ਪਹਿਲੇ ਜਥੇ ਦਾ ਹਿੱਸਾ ਨਹੀਂ ਹੋਊਂਗਾ। ਠੀਕ ਹੈ, ਸਾਡੇ ਸਤਨਾਮ ਸਿੰਘ ਜੀ ਪੰਨੂ ਬਹੁਤ ਸੀਨੀਅਰ ਲੀਡਰ ਨੇ, ਸਾਰੀ ਦੁਨੀਆ ਜਾਣਦੀ ਹੈ। ਸੁਰਿੰਦਰ ਸਿੰਘ ਚਤਾਲਾ ਵੀ ਬਹੁਤ ਸੀਨੀਅਰ, ਸਰਜੀਤ ਸਿੰਘ ਫੂਲ। ਤੋਂ ਜੋ ਫੋਰਮਾਂ ਨੇ ਡਿਸਾਈਡ ਕੀਤਾ ਹੈਗਾ ਔਰ ਉਹ ਪੈਦਲ ਜਾਇਆ ਜਾਊਗਾ, ਲੋੜੀਂਦਾ ਸਮਾਨ ਉਹਨਾਂ ਕੋਲੇ ਹੋਊਗਾ। ਜੇ ਸਾਨੂੰ ਹੋਰ ਜ਼ਰੂਰਤਾਂ ਲੋੜਾਂ ਹੈਗੀਆਂ ਨੇ, ਇਹ ਅਸੀਂ ਕਿਉਂਕਿ ਦੇਸ਼ ਲਈ ਲੜ ਰਹੇ ਹਾਂ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ, ਸਾਰੀਆਂ ਲੋੜਾਂ ਅਸੀਂ ਹਰਿਆਣਾ ਦੀ ਜਨਤਾ ਤੇ ਛੱਡ ਦਿੱਤੀਆਂ।
ਇੱਕ ਚੀਜ਼ ਸਪਸ਼ਟ ਕਰਿਓ, ਤੁਸੀਂ ਕਿਹਾ ਕਿ ਪੈਦਲ ਜਥਾ ਤੁਹਾਡਾ ਰਵਾਨਾ ਹੋਣਾ, ਸ਼ੰਭੂ ਤੋਂ ਰਵਾਨਾ ਹੋਣਾ। ਸ਼ੰਭੂ ਵਾਲਾ ਹਜੇ ਰਸਤਾ ਕਲੀਅਰ ਨਹੀਂ, ਉਹ ਖੁੱਲ੍ਹਾ ਹੈ ਕਿ ਨਹੀਂ ਖੁੱਲ੍ਹਾ? ਜੇ ਖੁੱਲ ਗਿਆ ਤਾਂ ਕਲੀਅਰ ਹੈ, ਅਗਰ ਉਹ ਰਸਤਾ ਨਹੀਂ ਖੁੱਲਦਾ ਤਾਂ ਫਿਰ ਕੀ ਤੁਸੀਂ ਕੋਈ ਹੋਰ ਰੂਟ ਲੈ ਕੇ ਜਾਓਗੇ? ਕਿਸੇ ਪਿੰਡਾਂ ਵਾਲੇ ਰਸਤੇ ਜਿੱਥੋਂ ਗੱਡੀਆਂ ਜਾਂਦੀਆਂ ਉੱਥੋਂ ਦੀ ਜਾਓਗੇ, ਜਾਂ ਫਿਰ ਉਹੀ ਬੈਰੀਅਰ ਜਿਹੜਾ ਬੰਦ ਹੈ ਉੱਥੋਂ ਦੀ ਹੀ ਪੈਦਲ ਜਾਣ ਦਾ ਪਲਾਨ ਹੈ?
ਨਹੀਂ, ਦੇਖੋ, ਜਿੱਥੇ ਸਾਹਮਣੇ ਸਾਡੇ ਜਿਹੜੀ ਰੋਕਾਂ ਵਾ, ਅਸੀਂ ਰੋਕਾਂ ਵਾਲੇ ਪਾਸੇ ਹੀ ਵਧਾਂਗੇ, ਉੱਥੋਂ ਹੀ ਜਾਣ ਦਾ ਪ੍ਰੋਗਰਾਮ ਹੈ। ਜਿਹੜੀ ਸਰਕਾਰ ਸਾਨੂੰ ਬਦਨਾਮ ਕਰਦੀ ਸੀ, ਖੇਤੀਬਾੜੀ ਮੰਤਰੀ ਹਰਿਆਣੇ ਦਾ ਬਿਆਨ ਆ ਗਿਆ ਵੀ ਸਾਨੂੰ ਪੈਦਲ ਜਾਣ ਤੇ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਨਾ ਹੁਣ ਕਾਇਮ ਰਹਿਣ ਆਪਦੇ ਬਿਆਨ ਤੇ। ਰਵਨੀਤ ਬਿੱਟੂ ਜੀ ਕਹਿੰਦੇ ਵੀ ਸਾਨੂੰ ਵੀ ਕੋਈ ਇਤਰਾਜ਼ ਨਹੀਂ ਹੈਗਾ। ਠੀਕ ਹੈ, ਅਸੀਂ ਤਾਂ ਕਹਿੰਦੇ ਜਿਹੜੀ ਗੱਲ ਤੁਸੀਂ ਕਰ ਰਹੇ ਜੋ ਹੁਣ ਕਾਇਮ ਰਹੋ ਉਹਦੇ ਤੇ, ਤਾਂ ਉਹ ਖੁੱਲਣਾ ਚਾਹੀਦਾ, ਸਗੋਂ ਗੱਲਬਾਤ ਦਾ ਸੱਦਾ ਆਉਣਾ ਚਾਹੀਦਾ ਹਰਿਆਣੇ ਵੱਲੋਂ।
ਅੱਛਾ, ਤੁਸੀਂ ਮੰਨ ਲਓ ਉੱਥੋਂ ਕ੍ਰਾਸ ਕਰ ਜਾਂਦੇ ਹੋ, ਅੱਗੇ ਕੀ ਪਲਾਨ ਹੈ? ਪੈਦਲ ਦਿੱਲੀ ਤੱਕ ਰਵਾਨਾ ਹੋਣਾ, ਕੀ ਤੁਹਾਡੇ ਜਿਹੜੀ ਪੈਦਲ ਚੱਲਣ ਦੀ ਟਾਈਮਿੰਗ ਰਹਿਣ ਵਾਲੀ ਔਰ ਕਿੱਥੇ ਕਿੱਥੇ ਤੁਹਾਡੇ ਪੜਾਅ ਹੋਣਗੇ ਅੱਗੇ?
ਹਾਂ, ਦੇਖੋ, ਸਾਡੇ ਵੱਲੋਂ ਜਿਹੜੀ ਪ੍ਰੋਗਰਾਮ ਕੀਤਾ ਗਿਆ, ਜੇ ਇੱਥੋਂ ਨਿਕਲਦੇ ਆ ਤੇ ਅੰਬਾਲੇ 'ਚ ਹੀ ਜੱਗੀ ਸਿਟੀ ਸੈਂਟਰ ਹੈ, ਜਿੱਥੇ ਅਸੀਂ ਸਟੇ ਕਰਾਂਗੇ। ਸੜਕ ਨਹੀਂ ਛੱਡੀ ਜਾਊਗੀ, ਸੜਕ ਤੇ ਹੀ ਰਾਤ ਕੱਟੀ ਜਾਊਗੀ। ਅਗਲੇ ਬੰਨੇ ਉਦੋਂ ਗਾਂਹ ਮੋੜਾ ਮੰਡੀ ਆ, ਉਦੋਂ ਗਾਂਹ ਅਗਲੇ ਬੰਨੇ ਖਾਰਪੁਰ ਜੱਟਾਂ ਥੇ ਆ, ਔਰ ਉਦੋਂ ਬਾਅਦ ਪਿਪਲੀ ਆ। ਇਹ ਚਾਰ ਅਸੀਂ ਤੈਅ ਕੀਤੇ ਹੋਏ ਆ। ਅਗਲੇ ਵੀ ਤੁਹਾਨੂੰ ਜੇ ਸਰਕਾਰ ਆਪਾਂ ਨੂੰ ਕੋਈ ਰੁਕਾਵਟ ਨਾ ਆਈ ਤੇ ਇਦਾਂ ਹੀ ਜਥੇ ਚਲੇ ਜਾਣਗੇ। ਠੀਕ ਹੈ,
ਕਿੰਨੇ ਘੰਟੇ ਤੁਸੀਂ ਪੈਦਲ ਜਾਣਾ ਔਰ ਉਸ ਤੋਂ ਬਾਅਦ ਰਾਤ ਕਿੱਥੇ ਕਿੱਥੇ ਰੁਕਣਾ?
9 ਤੋਂ 5 ਵਜੇ ਤੱਕ ਸਾਡਾ ਲਗਭਗ ਹੋਊਗਾ ਵੀ 8 ਘੰਟੇ ਸਾਡਾ ਜਥਾ ਚੱਲੇ।
ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ 6ਵਾਂ ਦਿਨ ਹੋ ਗਿਆ ਭੁੱਖ ਹੜਤਾਲ ਦਾ, ਮਰਨ ਵਰਤ ਦਾ, ਉਹਨਾਂ ਦੀ ਕੀ ਹਾਲਤ ਹੈ ਇਸ ਵੇਲੇ ਸਿਹਤ ਦੀ?
ਹਾਂ ਦੇਖੋ, ਕੱਲ ਜਿਹੜੀ ਚੈੱਕਅਪ ਹੋਇਆ ਸੀ 5 ਕਿਲੋ weight ਘਟਣ ਦੀਆਂ ਖਬਰਾਂ ਸੀਗੀਆਂ। ਅੱਜ ਮੀਡੀਆ ਰਾਹੀਂ ਸਾਨੂੰ ਹੁਣੇ ਦੇਖਿਆ ਸੀ, ਸਾਡੇ ਸਾਥੀ ਨੇ ਕਿਹਾ, ਮੈਂ ਪੁਸ਼ਟੀ ਵੀ ਕਰ ਲੂੰਗਾ, ਔਰ ਸਿਹਤ ਉਹਨਾਂ ਦੀ ਵਿਗੜੀ ਹੈਗੀ ਆ। ਔਰ ਤੁਹਾਨੂੰ ਪਤਾ ਜਦੋਂ ਹੁਣ 6-7 ਦਿਨ ਹੋ ਗਏ ਆ, ਉਮਰ ਵੀ ਵਡੇਰੀ ਆ ਤੇ ਫਿਰ ਸਿਹਤ ਤਾਂ ਵਿਗੜ।
ਨਹੀਂ ਕਹਿੰਦੇ ਨੇ ਕਿ ਸਰਕਾਰ ਦੇ ਲਈ ਸਿੱਧਾ ਸੁਨੇਹਾ ਕਿ ਕਿਸਾਨ ਆਗੂ ਤਿਆਰ ਨੇ, ਆ ਕੇ ਗੱਲਬਾਤ ਕੀਤੀ ਜਾਵੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਪ੍ਰਦਰਸ਼ਨ ਕਰਨਾ, ਸੜਕਾਂ ਤੇ ਬਹਿਣਾ ਜਾਂ ਮਰਨ ਵਰਤ ਤੇ ਬੈਠਣਾ ਮਕਸਦ ਨਹੀਂ ਹੈ। ਮਕਸਦ ਕਿਸਾਨਾਂ ਦੀਆਂ ਮੰਗਾਂ ਨੇ ਔਰ ਮੰਗਾਂ ਦਾ ਹੱਲ ਹੈ ਜਿਹੜਾ ਉਹ ਗੱਲਬਾਤ ਦੇ ਰਾਹੀਂ ਹੋਣਾ। ਔਰ ਇਹੀ ਸੁਨੇਹਾ ਕਿ ਸਰਕਾਰ ਯਾਨੀ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰੇ ਤੇ ਮਸਲੇ ਦਾ ਹੱਲ ਹੋਵੇ।
ਉਸੇ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਸਾਂਸਦ ਡਾਕਟਰ ਧਰਮਵੀਰ ਗਾਂਧੀ ਨੇ ਕਿਸਾਨਾਂ ਦਾ ਮੁੱਦਾ ਸੰਸਦ ਦੇ ਵਿੱਚ ਚੁੱਕਣ ਦਾ ਭਰੋਸਾ ਦਿੱਤਾ ਹੈ।
ਖੋਲ੍ਹਣੇ ਚਾਹੀਦੇ ਹੈਗੇ ਆ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਸਰਕਾਰ ਨੂੰ ਵੀ ਔਰ ਕੋਰਟਾਂ ਨੂੰ ਵੀ। ਹਾਈ ਕੋਰਟ ਨੇ ਮਾੜਾ ਫੈਸਲਾ ਕੀਤਾ ਸੀ ਇਸ ਹੱਕ 'ਚ ਕਿ ਲੋਕਾਂ ਦੀ ਸੁਵਿਧਾ ਨੂੰ ਧਿਆਨ 'ਚ ਰੱਖ ਕੇ ਬਾਰਡਰ ਖੋਲ੍ਹਣ ਦਾ ਇੰਤਜ਼ਾਮ ਕੀਤਾ ਜਾਵੇ, ਪਰ ਸੁਪਰੀਮ ਕੋਰਟ ਨੇ ਫਿਰ ਉਸ ਵਿੱਚ ਪਿਛਲ ਮੋੜਾ ਕੱਟ ਕੇ ਵਾਰਤਾਲਾਪ ਦੀ ਗੱਲ ਕਰ ਦਿੱਤੀ, ਜਿਸ ਕਰਕੇ ਬਾਰਡਰ ਨਹੀਂ ਖੁੱਲਿਆ। ਹੁਣ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਹਰਿਆਣੇ 'ਚ ਭਾਜਪਾ ਦੀ ਸਰਕਾਰ ਹੈ, ਕਿਸਾਨ ਜਥੇਬੰਦੀਆਂ ਨੇ ਤਿੰਨਾਂ ਨੂੰ ਬੈਠ ਕੇ ਇਹ ਬਾਰਡਰ ਖੋਲ੍ਹਣੇ ਚਾਹੀਦੇ ਆ। ਇਸ ਨਾਲ ਪੰਜਾਬ ਦਾ ਵਪਾਰ, ਪੰਜਾਬ ਦਾ ਕਾਰੋਬਾਰ, ਪੰਜਾਬ ਦੀ ਜਿਹੜੀ ਆਵਾਜਾਈ ਹੈਗੀ ਹੈ, ਹਜ਼ਾਰਾਂ ਲੋਕਾਂ ਦਾ ਦਿੱਲੀ ਜਾਣਾ ਹੁੰਦਾ, ਜਿੰਨੀ ਖੱਜਲ ਖੁਆਰੀ ਪਿਛਲੇ 1.5 ਸਾਲ ਤੋਂ ਹੋ ਰਹੀ ਹੈ ਉਹ ਨਾਕਾਬਲੇ ਬਰਦਾਸ਼ਤ ਹੈਗਾ। ਸਾਰੀਆਂ ਧਿਰਾਂ ਨੂੰ ਬੈਠ ਕੇ ਇਹ ਮਸਲਾ ਹੱਲ ਕਰਨਾ ਚਾਹੀਦਾ ਜੀ।
ਰੁਖ ਕਰਾਂਗੇ ਅਗਲੀ ਖਬਰ ਦਾ। ਸੀਐਮ ਭਗਵੰਤ ਮਾਨ ਨੇ ਲੁਧਿਆਣਾ ਦੇ ਪੀਏਯੂ ਦੇ ਵਿੱਚ ਜ਼ੋਨਲ ਯੂਥ ਫੈਸਟੀਵਲ ਦੇ ਵਿੱਚ ਸ਼ਿਰਕਤ ਕੀਤੀ। ਇਸ ਦੌਰਾਨ ਉਹਨਾਂ ਦਾ ਮਜ਼ਾਕੀਆ ਅੰਦਾਜ਼ ਵੀ ਨਜ਼ਰ ਆਇਆ। ਉਹਨਾਂ ਮਜ਼ਾਕੀਆ ਅੰਦਾਜ਼ ਦੇ ਵਿੱਚ ਤੰਜ ਕੱਸਦਿਆਂ ਕਿਹਾ ਕਿ ਟੀਮਾਂ ਦੇ ਨਾਮ ਤਾਂ ਦੱਸੋ ਜਾਂ ਫਿਰ ਤੁਹਾਨੂੰ ਜੱਜਾਂ ਤੇ ਸ਼ੱਕ ਹੈ।
ਨਾਮ ਕਿਉਂ ਨਹੀਂ ਦੱਸ ਰਹੇ ਤੁਸੀਂ? ਜੇ ਦੋ ਟੀਮਾਂ ਖੇਡ ਰਹੀਆਂ, ਫਿਰ ਕਿਹਨੂੰ ਸਪੋਰਟ ਕਰੋਗੇ?
ਨਾਲ ਹੀ ਸੀਐਮ ਮਾਨ ਨੇ ਕਰਨਜੀਤ ਅਨਮੋਲ ਦੇ ਨਾਲ ਸਟੇਜ ਤੋਂ ਸੰਤ ਰਾਮਾ ਉਦਾਸੀ ਦਾ ਲਿਖਿਆ ਗੀਤ ਵੀ ਗਾਇਆ।
ਜਾਂ ਤਾਂ ਤੁਹਾਨੂੰ ਜੱਜਾਂ ਤੇ ਸ਼ੱਕ ਹੈ।
ਇਹ ਇਹਨਾਂ ਵਿਦਿਆਰਥੀਆਂ ਨੂੰ ਤੁਹਾਡਾ ਤੋਹਫਾ ਸਰ। ਬਹੁਤ ਬਹੁਤ ਸ਼ੁਕਰੀਆ।
ਮੈਂ ਚਾਹੁੰਦਾ ਕਾਲਜਾਂ ਦੇ ਨਾਮ ਕਿਉਂ ਨਹੀਂ ਦੱਸ ਰਹੇ ਤੁਸੀਂ? ਜੇ ਦੋ ਟੀਮਾਂ ਖੇਡ ਰਹੀਆਂ, ਫਿਰ ਕਿਹਨੂੰ ਸਪੋਰਟ ਕਰੋਗੇ? ਜਾਂ ਤਾਂ ਤੁਹਾਨੂੰ ਜੱਜਾਂ ਤੇ ਸ਼ੱਕ ਹੈ।
ਵੀ ਜੇ ਨਾ ਦੱਸਦੇ, ਇਹ ਐ ਨਾ ਕਰ ਦੇਣ, ਫਿਰ ਜੱਜ ਇਹੋ ਜਿਹੇ ਲਾਓ ਜਿਹੜੇ ਨਿਰਪੱਖ ਹੋਣ, ਜਾਂ ਟੀਮਾਂ ਦੇ ਨਾਂ ਤਾਂ ਦੱਸੋ ਯਾਰ। ਉਹਨਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ ਆਏ ਹੋਣਗੇ, ਕਿੰਨੇ ਲਾਈਵ ਟੀਵੀ ਤੇ ਉਹਨਾਂ ਦੇ ਘਰੇ ਦੇਖਦੇ ਹੋਣਗੇ। ਇਹ ਟੀਮ A ਹੈ ਜੀ, ਇਹ ਟੀਮ B ਹੈ ਜੀ, ਇਹਦਾ ਕੋਡ C ਹੈ ਜੀ, B ਹੈ ਯਾਰ।
ਅਸੀਂ ਕਈ ਵਾਰ ਹਾਰ ਜਾਂਦੇ ਸੀ। ਫਿਰ ਅਸੀਂ ਕਿਹਾ ਯਾਰ ਥੋੜਾ ਜਿਹਾ ਰਿਹਰਸਲ ਕਰੀਏ ਵੀ ਕਰਮਜੀਤ, ਇਹਨੂੰ ਆਪਾਂ ਦੋਨੇ ਗਾਉਣ ਲੱਗੀਏ ਤਾਂ ਕਿ ਇਹਦੇ ਚ ਤਰਜ਼ ਦੇ ਵਿੱਚ ਵੀ ਤੇ ਸਾਰਾ ਠੀਕ ਰਵੇ, ਜੱਜ ਸਾਹਿਬਾਨ ਆਪਾਂ ਨੂੰ ਨੰਬਰ ਦੇ ਦੇਣ। ਤਾਂ ਅਸੀਂ ਉਹ ਤੋਂ ਬਾਅਦ ਗਾਉਣ ਲੱਗੇ। ਤੇ ਮੈਂ ਹੁਣ ਮੁੱਖ ਮੰਤਰੀ ਹਾਂ, ਮੈਂ ਗਾਉਂਦਾ ਚੰਗਾ ਨੀ ਲੱਗਦਾ ਯਾਰ। ਕਰਮਜੀਤ ਤੂੰ ਗਾ ਲੈ ਯਾਰ, ਤੂੰ ਗਾ ਲੈ ਯਾਰ।
ਇਕੱਠੇ ਹੀ ਗਾਉਣੇ ਫਿਰ।
ਹੈਂ ਵੇ ਵਾਹਿਗੁਰੂ ਵਾਹਿਗੁਰੂ, ਕਾਹਨੂੰ ਛੇੜੇ ਛੇੜਦੇ ਹੋ? ਉਹ ਮੁੜ ਕੇ ਉਹ ਵਿਰੋਧੀ ਧਿਰ ਵਾਲੇ ਕਹਿਣ ਲੱਗ, ਦੇਖੋ ਜੀ ਇਹ ਤਾਂ ਜੀ, ਇਹ ਤਾਂ ਜੀ ਆਏ ਆ ਜੀ, ਇਹ ਤਾਂ ਜੀ ਆਏ ਆ। ਕਹੀ ਜਾਣ ਦੋ। ਚਲ ਆ ਜਾ ਫਿਰ। ਤੁਸੀਂ ਇੱਧਰ ਆਓ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ ਤੰਗ ਨਾ
ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ ਟਕਿਆਂ ਦੀ
ਮੀਰੀ ਪੀਰੀ ਏ, ਜਿੱਥੇ ਜੰਮਦਾ ਬੰਦਾ ਸੀਰੀ ਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ ਜੰਮਦੇ ਜਿਹੜੇ, ਤੂੰ ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਦੇ ਸੂਦ ਪੁੱਤ ਧੀਆਂ ਹੌਂਕੇ
Thank you ਜੀ।
ਬਹੁਤ ਬਹੁਤ ਮਿਹਰਬਾਨੀ।